ਸਾਡਾ ਰਿਸ਼ਤੇਦਾਰ ਜਾ ਖੱਬੇ ਪੱਖੀ ਸੱਜੇ ਪੱਖਿਆ ਕਨੀ ਡੇਗਦਾ ਤੀ ਡੱਕਾ ਜਾ। ਮੈਂ ਕਿਹਾ ਕੋਈ ਨਾ ਡੇਗ ਲੈ, ਪਹਿਲਾਂ ਤੈਨੂੰ ਤਰ ਤਰ ਨਹੀਂ ਦਿਖਾਏ ਧੁੰਦ ਵਾਲੇ ਬੱਦਲ ਦਿਖਾਏ ਨਹੀਂ ਹੈ। ਅਹੀਂ ਹੁਣ ਸਤਾਈ ਚ ਦਿਖਾ। ਮੈਨੂੰ ਕਹਿੰਦਾ ਫੁੱਦੂ ਵੋਟਾਂ ਨੇ, ਛੋਟੀਆਂ ਵੋਟਾਂ ਨੇ। ਮੈਂ ਕਿਹਾ ਛੋਟੀਆਂ ਵੋਟਾਂ ਨਹੀਂ ਜੇਰ ਲਿਆਉਣੀਆਂ ਤੁਹਾਡੇ ਹੈ ਕਰ, ਛੋਟੀਆਂ ਵੋਟਾਂ ਨਹੀਂ ਵੱਡੇ ਐਲਾਨ ਕਰਨੇ ਹੁੰਦੇ ਨੇਗੇ, ਤੁਹਾਨੂੰ ਤਾਂ ਬਾਕੀ ਪਤਾ ਹੈ। ਮੈਂ ਕਿਹਾ ਲੈ ਲੈ ਜਿਹੜੀ ਲੀਲੀ ਜੀ ਪੱਗ ਲੈਣੀ ਆ, ਬਾਅਦ ਚੋਂ ਨਹੀਂ ਤੈਨੂੰ ਮਿਲਣੀ। ਸਾਰੇ ਪੰਜਾਬ ਦਾ ਲੀਲੀਆਂ ਪੱਗਾਂ ਨਾਲ ਹੀ ਭਰ ਜਾਣਾ, ਥਾਣ ਮਹਿੰਗਾ ਹੋ ਜਾਣਾ ਹੁਣ ਤਾਂ, ਕਿ ਨਹੀਂ ਹੈ? ਹਾਂ, ਤੁਸੀਂ ਵੀ ਮਾੜਾ ਜਿਹਾ ਲਾਓ ਜ਼ੋਰ, ਹੋ ਜ਼ੋਰ ਲਾਓ। ਸਾਡਾ ਰਿਸ਼ਤੇਦਾਰ ਜਾ ਖੱਬੇ ਪੱਖੀ ਸੱਜੇ ਪੱਖਿਆ ਕਨੀ ਡੇਗਦਾ ਤੀ ਡੱਕਾ ਜਾ। ਮੈਂ ਕਿਹਾ ਕੋਈ ਨਾ ਡੇਗ ਲੈ, ਪਹਿਲਾਂ ਤੈਨੂੰ ਤਰ ਤਰ ਨਹੀਂ ਦਿਖਾਏ ਧੁੰਦ ਵਾਲੇ ਬੱਦਲ ਦਿਖਾਏ ਨਹੀਂ ਹੈ। ਅਹੀਂ ਹੁਣ ਸਤਾਈ ਚ ਦਿਖਾ। ਮੈਨੂੰ ਕਹਿੰਦਾ ਫੁੱਦੂ ਵੋਟਾਂ ਨੇ, ਛੋਟੀਆਂ ਵੋਟਾਂ ਨੇ। ਮੈਂ ਕਿਹਾ ਛੋਟੀਆਂ ਵੋਟਾਂ ਨਹੀਂ ਜੇਰ ਲਿਆਉਣੀਆਂ ਤੁਹਾਡੇ ਹੈ ਕਰ, ਛੋਟੀਆਂ ਵੋਟਾਂ ਨਹੀਂ ਵੱਡੇ ਐਲਾਨ ਕਰਨੇ ਹੁੰਦੇ ਨੇਗੇ, ਤੁਹਾਨੂੰ ਤਾਂ ਬਾਕੀ ਪਤਾ ਹੈ। ਮੈਂ ਕਿਹਾ ਲੈ ਲੈ ਜਿਹੜੀ ਲੀਲੀ ਜੀ ਪੱਗ ਲੈਣੀ ਆ, ਬਾਅਦ ਚੋਂ ਨਹੀਂ ਤੈਨੂੰ ਮਿਲਣੀ। ਸਾਰੇ ਪੰਜਾਬ ਦਾ ਲੀਲੀਆਂ ਪੱਗਾਂ ਨਾਲ ਹੀ ਭਰ ਜਾਣਾ, ਥਾਣ ਮਹਿੰਗਾ ਹੋ ਜਾਣਾ ਹੁਣ ਤਾਂ, ਕਿ ਨਹੀਂ ਹੈ? ਹਾਂ, ਤੁਸੀਂ ਵੀ ਮਾੜਾ ਜਿਹਾ ਲਾਓ ਜ਼ੋਰ, ਹੋ ਜ਼ੋਰ ਲਾਓ। ਸਾਡਾ ਰਿਸ਼ਤੇਦਾਰ ਜਾ ਖੱਬੇ ਪੱਖੀ ਸੱਜੇ ਪੱਖਿਆ ਕਨੀ ਡੇਗਦਾ ਤੀ ਡੱਕਾ ਜਾ। ਮੈਂ ਕਿਹਾ ਕੋਈ ਨਾ ਡੇਗ ਲੈ, ਪਹਿਲਾਂ ਤੈਨੂੰ ਤਰ ਤਰ ਨਹੀਂ ਦਿਖਾਏ ਧੁੰਦ ਵਾਲੇ ਬੱਦਲ ਦਿਖਾਏ ਨਹੀਂ ਹੈ। ਅਹੀਂ ਹੁਣ ਸਤਾਈ ਚ ਦਿਖਾ। ਮੈਨੂੰ ਕਹਿੰਦਾ ਫੁੱਦੂ ਵੋਟਾਂ ਨੇ, ਛੋਟੀਆਂ ਵੋਟਾਂ ਨੇ। ਮੈਂ ਕਿਹਾ ਛੋਟੀਆਂ ਵੋਟਾਂ ਨਹੀਂ ਜੇਰ ਲਿਆਉਣੀਆਂ ਤੁਹਾਡੇ ਹੈ ਕਰ, ਛੋਟੀਆਂ ਵੋਟਾਂ ਨਹੀਂ ਵੱਡੇ ਐਲਾਨ ਕਰਨੇ ਹੁੰਦੇ ਨੇਗੇ, ਤੁਹਾਨੂੰ ਤਾਂ ਬਾਕੀ ਪਤਾ ਹੈ। ਮੈਂ ਕਿਹਾ ਲੈ ਲੈ ਜਿਹੜੀ ਲੀਲੀ ਜੀ ਪੱਗ ਲੈਣੀ ਆ, ਬਾਅਦ ਚੋਂ ਨਹੀਂ ਤੈਨੂੰ ਮਿਲਣੀ। ਸਾਰੇ ਪੰਜਾਬ ਦਾ ਲੀਲੀਆਂ ਪੱਗਾਂ ਨਾਲ ਹੀ ਭਰ ਜਾਣਾ, ਥਾਣ ਮਹਿੰਗਾ ਹੋ ਜਾਣਾ ਹੁਣ ਤਾਂ, ਕਿ ਨਹੀਂ ਹੈ? ਹਾਂ, ਤੁਸੀਂ ਵੀ ਮਾੜਾ ਜਿਹਾ ਲਾਓ ਜ਼ੋਰ, ਹੋ ਜ਼ੋਰ ਲਾਓ। ਸਾਡਾ ਰਿਸ਼ਤੇਦਾਰ ਜਾ ਖੱਬੇ ਪੱਖੀ ਸੱਜੇ ਪੱਖਿਆ ਕਨੀ ਡੇਗਦਾ ਤੀ ਡੱਕਾ ਜਾ। ਮੈਂ ਕਿਹਾ ਕੋਈ ਨਾ ਡੇਗ ਲੈ, ਪਹਿਲਾਂ ਤੈਨੂੰ ਤਰ ਤਰ ਨਹੀਂ ਦਿਖਾਏ ਧੁੰਦ ਵਾਲੇ ਬੱਦਲ ਦਿਖਾਏ ਨਹੀਂ ਹੈ। ਅਹੀਂ ਹੁਣ ਸਤਾਈ ਚ ਦਿਖਾ। ਮੈਨੂੰ ਕਹਿੰਦਾ ਫੁੱਦੂ ਵੋਟਾਂ ਨੇ, ਛੋਟੀਆਂ ਵੋਟਾਂ ਨੇ। ਮੈਂ ਕਿਹਾ ਛੋਟੀਆਂ ਵੋਟਾਂ ਨਹੀਂ ਜੇਰ ਲਿਆਉਣੀਆਂ ਤੁਹਾਡੇ ਹੈ ਕਰ, ਛੋਟੀਆਂ ਵੋਟਾਂ ਨਹੀਂ ਵੱਡੇ ਐਲਾਨ ਕਰਨੇ ਹੁੰਦੇ ਨੇਗੇ, ਤੁਹਾਨੂੰ ਤਾਂ ਬਾਕੀ ਪਤਾ ਹੈ। ਮੈਂ ਕਿਹਾ ਲੈ ਲੈ ਜਿਹੜੀ ਲੀਲੀ ਜੀ ਪੱਗ ਲੈਣੀ ਆ, ਬਾਅਦ ਚੋਂ ਨਹੀਂ ਤੈਨੂੰ ਮਿਲਣੀ। ਸਾਰੇ ਪੰਜਾਬ ਦਾ ਲੀਲੀਆਂ ਪੱਗਾਂ ਨਾਲ ਹੀ ਭਰ ਜਾਣਾ, ਥਾਣ ਮਹਿੰਗਾ ਹੋ ਜਾਣਾ ਹੁਣ ਤਾਂ, ਕਿ ਨਹੀਂ ਹੈ? ਹਾਂ, ਤੁਸੀਂ ਵੀ ਮਾੜਾ ਜਿਹਾ ਲਾਓ ਜ਼ੋਰ, ਹੋ ਜ਼ੋਰ ਲਾਓ।